1 JUNE ਤੋਂ ਭਾਰਤ 'ਚ ਹੋਣ ਜਾ ਰਹੇ ਵੱਡੇ ਬਦਲਾਅ, ਬਦਲਾਅ ਦਾ ਸਿੱਧਾ ਪਵੇਗਾ ਅਸਰ ਆਮ ਆਦਮੀ ਤੇ। ਜੇਕਰ ਨਹੀਂ ਦਿੱਤਾ ਧਿਆਨ ਤਾਂ ਹੋਵੇਗਾ ਨੁਕਸਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। JUNE ਮਹੀਨਾ ਆਉਣ ਵਾਲਾ ਹੈ ਤਾਂ JUNE ਮਹੀਨੇ ਦੇ ਵਿੱਚ ਵੱਡੇ ਬਦਲਾਵ ਹੋਣ ਵਾਲੇ ਨੇ। ਵੱਡੇ ਬਦਲਾਵ ਅਜਿਹੇ ਹੋਣ ਵਾਲੇ ਨੇ ਜਿਨ੍ਹਾਂ ਤੇ ਜੇਕਰ ਤੁਸੀਂ ਧਿਆਨ ਨਹੀਂ ਦਿੱਤਾ ਤਾਂ ਇਸ ਦਾ ਸਿੱਧਾ ਅਸਰ ਤੁਹਾਡੇ ਤੇ ਪੈ ਸਕਦਾ, ਯਾਨੀ ਕਿ ਤੁਹਾਡਾ ਨੁਕਸਾਨ ਹੋ ਸਕਦਾ, ਪੈਸਿਆਂ ਦਾ ਨੁਕਸਾਨ ਵੀ ਹੋ ਸਕਦਾ। ਸੋ ਦੱਸ ਦਈਏ ਕਿ ਜੋ ਬਦਲਾਵ ਨੇ ਇਹਨਾਂ ਦਾ ਅਸਰ ਤੁਹਾਡੀ ਜੇਬ ਤੇ ਵੀ ਪੈ ਸਕਦਾ, ਵੱਡਾ ਕੱਟ ਤੁਹਾਡੀ ਜੇਬ ਤੇ ਲੱਗ ਸਕਦਾ। ਸੋ ਚੱਲਦੇ ਹਾਂ ਇਸ ਰਿਪੋਰਟ ਦੇ ਵੱਲ, ਜਾਣਦੇ ਹਾਂ ਕਿ ਅਜਿਹੇ ਕਿਹੜੇ ਵੱਡੇ ਬਦਲਾਅ ਨੇ ਜਿਨ੍ਹਾਂ ਨੂੰ ਜਾਣਨਾ ਤੁਹਾਡੇ ਲਈ ਤੇ ਸਾਡੇ ਲਈ ਬਹੁਤ ਜ਼ਰੂਰੀ ਹੈ, ਨਹੀਂ ਤਾਂ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਹੈ। 1 JUNE ਤੋਂ ਤੁਹਾਡੇ ਘਰ ਦੇ ਖਰਚ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਕਈ ਬਦਲਾਵ ਹੋਣ ਜਾ ਰਹੇ ਨੇ। ਹਰ ਮਹੀਨੇ ਦੀ ਪਹਿਲੀ ਤਾਰੀਖ ਤੋਂ ਕਈ ਤਰ੍ਹਾਂ ਦੇ ਨਿਯਮ ਲਾਗੂ ਹੁੰਦੇ ਨੇ, ਤਾਂ ਇਸ ਵਾਰ ਵੀ ਨਿਯਮਾਂ ਨੂੰ ਪਹਿਲੇ ਤੋਂ ਜ਼ਿਆਦਾ ਸਖਤ ਬਣਾਇਆ ਜਾ ਰਿਹਾ ਹੈ। JUNE ਮਹੀਨੇ ਦੇ ਵਿੱਚ ਰਸੋਈ ਗੈਸ ਸਿਲੰਡਰ, ਬੈਂਕਾਂ ਦੀਆਂ ਛੁੱਟੀਆਂ, ਆਧਾਰ ਅਪਡੇਟ ਅਤੇ ਡਰਾਈਵਿੰਗ ਲਾਇਸੈਂਸ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਵ ਦੇਖਣ ਨੂੰ ਮਿਲਣ ਵਾਲੇ ਨੇ। ਇਹਨਾਂ ਬਦਲਾਵਾਂ ਦਾ ਸਿੱਧਾ ਅਸਰ ਆਮ ਆਦਮੀ ਤੇ ਪੈਣ ਵਾਲਾ ਹੈ। ਇਸ ਦੇ ਨਾਲ ਤੁਹਾਡਾ ਬਜਟ ਵੀ ਵਿਗੜ ਸਕਦਾ ਹੈ। ਸੋ ਦੱਸ ਦਈਏ ਕਿ JUNE ਮਹੀਨੇ ਦੇ ਵਿੱਚ ਕੁਝ ਵੱਡੇ ਬਦਲਾਅ ਜੋ ਹੋਣ ਵਾਲੇ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਹੈ ਪੈਟਰੋਲ, ਡੀਜ਼ਲ ਸਣੇ LPG cylinder ਦੀਆਂ ਕੀਮਤਾਂ। ਤਾਂ ਦੱਸ ਦਈਏ ਕਿ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਰਸੋਈ ਗੈਸ ਸਿਲੰਡਰ ਦੀਆਂ ਕੀਮਤਾਂ ਯਾਨੀ ਕਿ LPG cylinder ਦੀਆਂ ਕੀਮਤਾਂ ਤੈਅ ਕੀਤੀਆਂ ਜਾਂਦੀਆਂ ਨੇ। 1 JUNE ਨੂੰ ਤੇਲ ਕੰਪਨੀਆਂ ਗੈਸ ਸਿਲੰਡਰ ਦੀਆਂ ਨਵੀਆਂ ਕੀਮਤਾਂ ਤੈਅ ਕਰਨਗੀਆਂ। ਮਈ ਦੇ ਵਿੱਚ ਕੰਪਨੀਆਂ ਨੇ ਕਮਰਸ਼ੀਅਲ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਕਮੀ ਕੀਤੀ ਸੀ, ਤਾਂ ਹੁਣ ਉਮੀਦ ਹੈ ਕਿ ਕੰਪਨੀਆਂ JUNE ਦੇ ਵਿੱਚ ਵੀ ਇੱਕ ਵਾਰ ਫਿਰ ਤੋਂ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਮੀ ਕਰ ਸਕਦੀਆਂ ਨੇ। ਉੱਥੇ ਹੀ ਹਰ ਦਿਨ ਦੀ ਤਰ੍ਹਾਂ 1 JUNE ਨੂੰ ਵੀ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਣ ਵਾਲਾ ਹੈ। ਦੂਜੇ ਨੰਬਰ ਤੇ ਡਰਾਈਵਿੰਗ ਲਾਇਸੈਂਸ, ਯਾਨੀ ਕਿ 1 JUNE ਤੋਂ ਨਵੇਂ ਪਰਿਵਹਨ ਨਿਯਮ ਯਾਨੀ ਕਿ ਨਵੇਂ ਡਰਾਈਵਿੰਗ ਲਾਇਸੈਂਸ ਰੂਲਸ 2024 ਲਾਗੂ ਹੋ ਰਹੇ ਨੇ, ਜਿਸ ਤੋਂ ਬਾਅਦ ਡਰਾਈਵਿੰਗ ਲਾਇਸੈਂਸ ਲੈਣ ਦੇ ਲਈ ਸਿਰਫ RTO ਦੇ ਵਿੱਚ ਹੀ ਟੈਸਟ ਨਹੀਂ ਦੇਣਾ ਹੋਏਗਾ। ਹੁਣ ਡਰਾਈਵਿੰਗ ਲਾਇਸੈਂਸ ਟੈਸਟ ਪਾਸ ਕਰਨ ਦੇ ਵਿੱਚ ਜ਼ਿਆਦਾ ਝੰਜਟ ਨਹੀਂ ਹੋਏਗਾ, ਯਾਨੀ ਬਾਰ-ਬਾਰ RTO ਦਫ਼ਤਰ ਦੇ ਚੱਕਰ ਨਹੀਂ ਕੱਟਣੇ ਪੈਣਗੇ। ਤੁਸੀਂ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਵਿਸ਼ੇਸ਼ ਨਿੱਜੀ ਸੰਸਥਾਨਾਂ ਦੇ ਵਿੱਚ ਵੀ ਡਰਾਈਵਿੰਗ ਲਾਇਸੈਂਸ ਟੈਸਟ ਦੇ ਸਕਦੇ ਹੋ। ਇਸ ਦੇ ਨਾਲ ਡਰਾਈਵਿੰਗ ਲਾਇਸੈਂਸ ਬਣਵਾਉਣਾ ਆਸਾਨ ਹੋ ਜਾਵੇਗਾ।
ਤੀਜੇ ਨੰਬਰ ਤੇ ਜੋ ਵੱਡਾ ਬਦਲਾਵ ਹੋਣ ਵਾਲਾ ਉਹ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਹੋਣ ਵਾਲਾ, ਯਾਨੀ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਸਖਤੀ ਵਧਾਈ ਜਾ ਸਕਦੀ ਹੈ। ਨਵੇਂ ਨਿਯਮਾਂ ਦੇ ਤਹਿਤ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਵੀ ਸਖਤੀ ਕੀਤੀ ਜਾਏਗੀ। 18 ਸਾਲ ਤੋਂ ਘੱਟ ਉਮਰ ਦੇ ਲੋਕਾਂ ਤੇ 25,000 ਰੁਪਏ ਤੱਕ ਦਾ ਜੁਰਮਾਨਾ ਲੱਗ ਸਕਦਾ। ਉੱਥੇ ਹੀ ਅਜਿਹਾ ਕਰਨ ਤੇ ਲਾਇਸੈਂਸ ਰੱਦ ਹੋਣ ਦੇ ਨਾਲ-ਨਾਲ 25 ਸਾਲ ਤੱਕ ਨਵਾਂ ਲਾਇਸੈਂਸ ਨਹੀਂ ਮਿਲੇਗਾ। ਇਸ ਤੋਂ ਇਲਾਵਾ ਹੋਰ ਨਿਯਮਾਂ ਦਾ ਉਲੰਘਣ ਕਰਨ ਤੇ ਵੀ ਜੁਰਮਾਨੇ ਲੱਗਣਗੇ, ਜਿਨ੍ਹਾਂ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਉਣ ਵਾਲਿਆਂ ਤੇ 1000 ਰੁਪਏ ਤੋਂ ਲੈ ਕੇ 2000 ਰੁਪਏ, ਬਿਨਾਂ ਲਾਇਸੈਂਸ ਗੱਡੀ ਚਲਾਉਣ ਤੇ 500 ਰੁਪਏ, ਹੈਲਮਟ ਨਾ ਪਾਉਣ ਤੇ 100 ਰੁਪਏ ਅਤੇ ਸੀਟ ਬੈਲਟ ਨਾ ਪਾਉਣ ਤੇ 100 ਰੁਪਏ ਦਾ ਜੁਰਮਾਨਾ ਲਗਾਇਆ ਜਾਏਗਾ। ਚੌਥੇ ਨੰਬਰ ਤੇ ਜੋ ਵੱਡਾ ਬਦਲਾਵ ਹੋਣ ਜਾ ਰਿਹਾ, ਸਭ ਤੋਂ ਮੇਨ ਬਦਲਾਵ ਕਹਿ ਸਕਦੇ ਹਾਂ, ਉਹ ਇਹ ਹੈ ਕਿ 14 JUNE ਤੱਕ ਹੁਣ ਤੁਸੀਂ ਆਪਣੇ ਆਧਾਰ ਕਾਰਡ ਅਪਡੇਟ ਕਰਵਾ ਲਓ, ਨਹੀਂ ਤਾਂ ਤੁਹਾਡੇ ਆਧਾਰ ਕਾਰਡ ਬੈਨ ਹੋ ਜਾਣਗੇ। ਯਾਨੀ ਕਿ ਜੇਕਰ 10 ਸਾਲ ਪੁਰਾਣੇ ਤੁਹਾਡੇ ਆਧਾਰ ਕਾਰਡ ਨੇ, ਉਹਨਾਂ ਨੂੰ ਹੁਣ ਅਪਡੇਟ ਕਰਵਾਉਣਾ ਬੇਹੱਦ ਜ਼ਰੂਰੀ ਹੈ। ਤਾਂ 14 JUNE ਤੱਕ ਫ੍ਰੀ ਦੇ ਵਿੱਚ ਇਹ ਆਧਾਰ ਕਾਰਡ ਅਪਡੇਟ ਕੀਤੇ ਜਾਣਗੇ। Unique Identification Authority of India ਯਾਨੀ UIDAI ਦੇ ਮੁਤਾਬਕ ਜੇਕਰ ਤੁਸੀਂ 10 ਸਾਲ ਤੋਂ ਆਪਣਾ ਆਧਾਰ ਕਾਰਡ ਅਪਡੇਟ ਨਹੀਂ ਕੀਤਾ ਤਾਂ 14 JUNE ਤੱਕ ਫ੍ਰੀ ਦੇ ਵਿੱਚ ਤੁਸੀਂ ਆਪਣਾ ਆਧਾਰ ਕਾਰਡ ਅਪਡੇਟ ਕਰ ਸਕਦੇ ਹੋ। UIDAI portal ਤੇ ਆਧਾਰ ਕਾਰਡ ਅਪਡੇਟ ਕਰਨ ਦੀ ਸੁਵਿਧਾ ਫ੍ਰੀ ਦੇ ਵਿੱਚ ਦਿੱਤੀ ਜਾ ਰਹੀ ਹੈ। ਹਾਲਾਂਕਿ 14 JUNE ਤੋਂ ਬਾਅਦ ਇਸ ਕੰਮ ਦੇ ਲਈ ਤੁਹਾਨੂੰ ਪੈਸੇ ਦੇਣੇ ਪੈ ਸਕਦੇ ਨੇ। ਇਹ ਕੰਮ ਆਧਾਰ ਸੈਂਟਰ ਤੇ ਜਾ ਕੇ ਵੀ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਆਧਾਰ ਸੈਂਟਰ ਤੇ ਜਾ ਕੇ ਆਧਾਰ ਕਾਰਡ ਅਪਡੇਟ ਕਰਵਾਉਂਦੇ ਹੋ ਤਾਂ ਤੁਹਾਨੂੰ 50 ਰੁਪਏ ਫੀਸ ਦੇ ਤੌਰ ਤੇ ਦੇਣਾ ਹੋਵੇਗਾ, ਜਦ ਕਿ UIDAI portal ਤੇ ਕੋਈ ਵੀ ਚਾਰਜ ਨਹੀਂ ਦੇਣਾ ਹੋਏਗਾ। ਤਾਂ ਹੁਣ ਗੱਲ ਕਰਦੇ ਹਾਂ ਬੈਂਕਾਂ ਦੀਆਂ ਛੁੱਟੀਆਂ ਦੀ। JUNE ਮਹੀਨੇ ਦੇ ਵਿੱਚ ਬਕਰੀਦ, ਵਟ ਸਵਿਤਰੀ ਸਣੇ ਹੋਰ ਵੱਖ-ਵੱਖ ਤਿਉਹਾਰਾਂ ਤੇ ਹਫ਼ਤਾਵਾਰੀ ਛੁੱਟੀਆਂ ਦੇ ਚੱਲਦੇ ਕਈ ਦਿਨਾਂ ਦੇ ਲਈ ਬੈਂਕ ਬੰਦ ਰਹਿਣ ਵਾਲੇ ਨੇ। Reserve bank of India the official WEBSITE ਤੇ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ JUNE ਦੇ ਵਿੱਚ ਕੁੱਲ 12 ਦਿਨ ਬੈਂਕਾਂ ਦੀਆਂ ਛੁੱਟੀਆਂ ਰਹਿਣ ਵਾਲੀਆਂ ਨੇ। ਦੇਸ਼ ਦੇ ਵਿੱਚ 7ਵੇਂ ਚਰਨ ਦੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ 1 JUNE ਨੂੰ ਕਈ ਸੂਬਿਆਂ ਦੇ ਵਿੱਚ ਵੀ ਬੈਂਕਾਂ ਦੀ ਛੁੱਟੀ ਰਹਿਣ ਵਾਲੀ ਹੈ। ਜਦ ਬੈਂਕ ਬੰਦ ਰਹਿਣਗੇ ਤਾਂ ਇਸ ਦੌਰਾਨ ਤੁਸੀਂ ਬੈਂਕਿੰਗ ਦੇ ਨਾਲ ਜੁੜਿਆ ਕੋਈ ਵੀ ਕੰਮ ਨਹੀਂ ਕਰ ਪਾਓਗੇ। ਇਸ ਦੇ ਲਈ ਤੁਸੀਂ ਬੈਂਕ ਦੇ ਨਾਲ ਜੁੜੇ ਜ਼ਰੂਰੀ ਕੰਮ ਜਲਦ ਤੋਂ ਜਲਦ ਨਿਪਟਾ ਲਓ ਤਾਂ ਕਿ ਤੁਹਾਨੂੰ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।